ਸਤਿ ਸ੍ਰੀ ਅਕਾਲ। ਨੰਬਰ 1, ਗਹਿਣਿਆਂ ਦੇ ਡੱਬੇ ਵਿੱਚ ਇੱਕ ਚਾਕ ਦਾ ਟੁਕੜਾ ਰੱਖੋ। ਇਸ ਨਾਲ ਗਹਿਣੇ ਕਦੇ ਵੀ ਕਾਲੇ ਨਹੀਂ ਹੋਣਗੇ। ਨੰਬਰ 2, ਰਾਤ ਨੂੰ ਹਨੇਰੇ ਵਿੱਚ ਸੌਣ ਨਾਲ ਡਿਪਰੈਸ਼ਨ ਦਾ ਖਤਰਾ ਘੱਟ ਹੋ ਜਾਂਦਾ ਹੈ। ਨੰਬਰ 3, ਜੋ ਲੋਕ ਜ਼ਿਆਦਾ ਪੈਦਲ ਚੱਲਦੇ ਹਨ, ਉਹਨਾਂ ਨੂੰ ਕਦੇ ਵੀ ਦਿਲ ਦੀਆਂ ਬਿਮਾਰੀਆਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 4, ਪਾਣੀ ਵਿੱਚ ਅਦਰਕ ਉਬਾਲ ਕੇ ਪੀਣ ਨਾਲ ਜੋੜਾਂ ਦਾ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 5, ਜੇਕਰ ਤੁਹਾਨੂੰ ਚੱਕਰ ਆਉਣੇ ਬੰਦ ਨਹੀਂ ਹੁੰਦੇ ਤਾਂ ਕਾਲੇ ਨਮਕ ਵਾਲਾ ਪਾਣੀ ਪੀਓ, ਚੱਕਰਾਂ ਤੋਂ ਰਾਹਤ ਮਿਲੇਗੀ। ਨੰਬਰ 6, ਖਾਣਾ ਖਾਣ ਤੋਂ ਬਾਅਦ ਜੇਕਰ ਭਾਰੀਪਨ ਦੀ ਸਮੱਸਿਆ ਹੋਵੇ ਤਾਂ ਗਰਮ ਪਾਣੀ ਵਿੱਚ ਕਾਲਾ ਨਮਕ ਅਤੇ ਨਿੰਬੂ ਮਿਲਾ ਕੇ ਪੀਓ, ਤੁਹਾਨੂੰ ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ 7, ਗਰਮ ਪਾਣੀ ਵਿੱਚ ਇਲਾਇਚੀ ਪਾ ਕੇ ਪੀਣ ਨਾਲ ਤੁਹਾਡੇ ਸਰੀਰ ਦੀ ਥਕਾਵਟ ਬਿਲਕੁਲ ਖਤਮ ਹੋ ਜਾਂਦੀ ਹੈ। ਨੰਬਰ 8, ਦੁੱਧ ਵਿੱਚ ਸੌਂਫ ਪਾ ਕੇ ਪੀਣ ਨਾਲ ਕਮਰ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 9, ਮੂਲੀ ਦਾ ਰਸ ਪੀਣ ਨਾਲ ਪਿੱਤੇ ਦੀ ਪੱਥਰੀ ਬਣਨੀ ਬੰਦ ਹੋ ਜਾਂਦੀ ਹੈ। ਨੰਬਰ 10, ਹਰ ਰੋਜ਼ ਸਵੇਰੇ ਤਾਜ਼ਾ ਟਮਾਟਰ ਖਾਣ ਨਾਲ ਕਦੇ ਵੀ ਵਾਲ ਸਫੇਦ ਨਹੀਂ ਹੋਣਗੇ। ਨੰਬਰ 11, ਰੋਜ਼ਾਨਾ ਪਿਆਜ਼ ਖਾਣ ਨਾਲ ਸਰੀਰ ਵਿੱਚ ਖੂਨ ਬਣਨਾ ਸ਼ੁਰੂ ਹੋ ਜਾਂਦਾ ਹੈ। ਨੰਬਰ 12, ਕਣਕ ਦੇ ਦਲੀਏ ਵਿੱਚ ਦੇਸੀ ਖੰਡ, ਬਦਾਮ ਦੀ ਗਿਰੀ ਅਤੇ ਦੇਸੀ ਘਿਓ ਮਿਲਾ ਕੇ ਖਾਣ ਨਾਲ ਦਿਮਾਗ ਦੀ ਕਮਜ਼ੋਰੀ ਬਹੁਤ ਜਲਦੀ ਦੂਰ ਹੁੰਦੀ ਹੈ। ਨੰਬਰ 13, ਰਾਤ ਦੀ ਬਚੀ ਹੋਈ ਰੋਟੀ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਬੇਹੀ ਰੋਟੀ ਨੂੰ ਸਵੇਰੇ ਦੁੱਧ ਨਾਲ ਖਾਣ ਨਾਲ ਗੈਸ, ਐਸਿਡਿਟੀ ਅਤੇ ਪੇਟ ਦੀਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਨੰਬਰ 14, ਸਫੇਦ ਪਿਆਜ਼ ਦਾ ਰਸ ਵਾਲਾਂ 'ਤੇ ਲਗਾਉਣ ਨਾਲ ਵਾਲ ਝੜਨੇ ਬੰਦ ਹੋ ਜਾਂਦੇ ਹਨ। ਨੰਬਰ 15, ਜੇਕਰ ਤੁਸੀਂ ਆਪਣੇ ਪੇਟ ਦੀ ਚਰਬੀ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਰੋਟੀ ਦੇ ਨਾਲ ਪਿਆਜ਼ ਖਾਓ ਅਤੇ ਪਾਣੀ ਵਿੱਚ ਨਿੰਬੂ ਨਿਚੋੜ ਕੇ ਪੀਓ। ਦਿਨ ਵਿੱਚ 2 ਵਾਰ ਪਾਣੀ ਵਿੱਚ ਨਿੰਬੂ ਨਿਚੋੜ ਕੇ ਪੀਓ। ਦਿਨ ਵਿੱਚ 2 ਵਾਰ ਹੀ ਖਾਣਾ ਖਾਓ।
ਨੰਬਰ 16, ਗੈਸ ਦੀ ਸਮੱਸਿਆ ਹੋਣ ਤੇ ਭੋਜਨ ਵਿੱਚ ਥੋੜ੍ਹੀ ਜਿਹੀ ਅਜਵਾਇਣ ਮਿਲਾ ਕੇ ਜ਼ਰੂਰ ਖਾਓ। ਨੰਬਰ 17, ਜੇਕਰ ਬੁਖਾਰ ਘੱਟ ਨਾ ਹੋ ਰਿਹਾ ਹੋਵੇ ਤਾਂ ਤੁਰੰਤ ਹੀ ਚੌਲਾਂ ਦਾ ਉਬਲਿਆ ਹੋਇਆ ਪਾਣੀ ਪੀ ਲਓ, ਫਾਇਦਾ ਹੋਵੇਗਾ। ਨੰਬਰ 18, ਜ਼ਿਆਦਾ ਚੀਨੀ ਵਾਲੀ ਚਾਹ ਪੀਣ ਵਾਲੇ ਲੋਕ ਜਲਦੀ ਹੀ ਮੋਟਾਪੇ ਦਾ ਸ਼ਿਕਾਰ ਹੋ ਜਾਂਦੇ ਹਨ। ਨੰਬਰ 19, ਜ਼ਿਆਦਾ ਚੌਲ ਖਾਣ ਨਾਲ ਡਾਇਬਟੀਜ਼ ਦੀ ਸਮੱਸਿਆ ਸ਼ੁਰੂ ਹੋ ਸਕਦੀ ਹੈ। ਨੰਬਰ 20, ਰੋਜ਼ਾਨਾ ਬਦਾਮ ਖਾਣ ਨਾਲ ਸ਼ੂਗਰ ਤੇ ਦਿਲ ਦੀਆਂ ਬਿਮਾਰੀਆਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ 21, ਗੰਜਾਪਨ ਦੂਰ ਕਰਨ ਲਈ ਧਨੀਏ ਦਾ ਰਸ ਲਗਾਓ, ਫਾਇਦਾ ਹੋਵੇਗਾ। ਨੰਬਰ 22, ਖੀਰੇ ਨੂੰ ਹਰ ਰੋਜ਼ ਛਿਲਕੇ ਸਮੇਤ ਖਾਓ, ਸਕਿਨ ਮੁਲਾਇਮ ਹੋ ਜਾਂਦੀ ਹੈ। ਨੰਬਰ 23, ਰੋਜ਼ਾਨਾ ਸੌਣ ਤੋਂ ਪਹਿਲਾਂ ਚਿਹਰੇ ਤੇ ਗੁਲਾਬ ਜਲ ਲਗਾਓ, ਤੁਸੀਂ ਛੇਤੀ ਬੁੱਢੇ ਨਹੀਂ ਹੋਵੋਗੇ। ਨੰਬਰ 24, ਜੇਕਰ ਤੁਹਾਡੇ ਪੈਰਾਂ ਦੀਆਂ ਅੱਡੀਆਂ ਫਟ ਗਈਆਂ ਹਨ ਤਾਂ ਸਰ੍ਹੋਂ ਦੇ ਤੇਲ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਲਗਾਉਣ ਨਾਲ ਅੱਡੀਆਂ ਠੀਕ ਹੋ ਜਾਂਦੀਆਂ ਹਨ। ਨੰਬਰ 25, ਨਿੰਮ ਦੇ ਪੱਤਿਆਂ ਦੇ ਪਾਣੀ ਨਾਲ ਵਾਲ ਧੋਣ ਨਾਲ ਕਦੇ ਵੀ ਨਹੀਂ ਝੜਦੇ। ਨੰਬਰ 26, ਰਾਤ ਨੂੰ ਸੌਂਦੇ ਸਮੇਂ 4 ਚਮਚ ਦੇਸੀ ਘਿਓ ਵਿੱਚ ਥੋੜ੍ਹਾ ਜਿਹਾ ਕੇਸਰ ਮਿਲਾ ਕੇ ਲੈਣ ਨਾਲ ਕਬਜ਼ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 27, ਹਰ ਰੋਜ਼ ਸਵੇਰੇ ਉੱਠ ਕੇ ਬਾਸੀ ਰੋਟੀ ਖਾਣ ਨਾਲ ਦੰਦਾਂ ਨੂੰ ਤੱਤਾ ਠੰਡਾ ਲੱਗਣਾ ਬੰਦ ਹੋ ਜਾਂਦਾ ਹੈ ਅਤੇ ਦੰਦ ਮਜ਼ਬੂਤ ਵੀ ਹੋ ਜਾਂਦੇ ਹਨ। ਨੰਬਰ 28, ਜਿਨ੍ਹਾਂ ਨੂੰ ਡਿਪਰੈਸ਼ਨ ਹੁੰਦਾ ਹੋਵੇ, ਉਹਨਾਂ ਨੂੰ ਉਸ ਸਮੇਂ ਆਪਣੇ ਸਿਰ ਵਿੱਚ ਕਿਸੇ ਵੀ ਤੇਲ ਨਾਲ ਮਸਾਜ ਕਰ ਲੈਣੀ ਚਾਹੀਦੀ ਹੈ। ਇਸ ਨਾਲ ਸਿਰ ਹਲਕਾ ਹੋ ਜਾਵੇਗਾ ਅਤੇ ਮਨ ਨੂੰ ਵੀ ਬਹੁਤ ਸ਼ਾਂਤੀ ਮਿਲੇਗੀ। ਨੰਬਰ 29, ਰਾਤ ਨੂੰ ਸੌਣ ਤੋਂ ਪਹਿਲਾਂ ਪੈਰਾਂ ਦੇ ਅੰਗੂਠਿਆਂ ਤੇ ਸਰ੍ਹੋਂ ਦੇ ਤੇਲ ਦੀ ਮਸਾਜ ਕਰਨ ਨਾਲ ਅੱਖਾਂ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ ਅਤੇ ਇਸ ਨਾਲ ਅੱਖਾਂ ਸੰਬੰਧੀ ਹੋਰ ਵੀ ਕਈ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ।
ਨੰਬਰ 30, ਗਰਮੀਆਂ ਵਿੱਚ ਜੇਕਰ ਤੁਹਾਡੇ ਸਰੀਰ ਵਿੱਚ ਗਰਮੀ ਭਰ ਗਈ ਹੈ ਤਾਂ ਤੁਸੀਂ ਰੋਜ਼ਾਨਾ ਰਾਤ ਨੂੰ ਅੱਧਾ ਚਮਚ ਗੂੰਦ ਕਤੀਰਾ ਦਾ ਭਿਉਂ ਕੇ ਰੱਖ ਦਿਓ ਅਤੇ ਸਵੇਰ ਦੇ ਸਮੇਂ ਰੋਟੀ ਖਾਣ ਤੋਂ 1 ਘੰਟਾ ਪਹਿਲਾਂ ਪੀ ਲਵੋ। ਨੰਬਰ 31, ਹਰ ਰੋਜ਼ ਦੇ ਭੋਜਨ ਵਿੱਚ ਦਾਲ, ਕੜ੍ਹੀ ਤੇ ਕੁਝ ਸਬਜ਼ੀਆਂ ਵਿੱਚ ਹਿੰਗ ਦੀ ਵਰਤੋਂ ਕਰਨ ਨਾਲ ਭੋਜਨ ਨੂੰ ਪਚਣ ਵਿੱਚ ਆਸਾਨੀ ਹੋ ਜਾਂਦੀ ਹੈ। ਨੰਬਰ 32, ਜ਼ਖਮ ਜੇ ਕੁਝ ਸਮੇਂ ਤੱਕ ਖੁੱਲ੍ਹਾ ਰਿਹਾ ਹੋਵੇ ਤਾਂ ਉਸ ਵਿੱਚ ਛੋਟੇ-ਛੋਟੇ ਜੀਵਾਣੂ ਪੈਦਾ ਹੋ ਜਾਂਦੇ ਹਨ। ਜ਼ਖਮ ਤੇ ਹਿੰਗ ਦਾ ਚੂਰਨ ਪਾਉਣ ਨਾਲ ਜੀਵਾਣੂ ਨਸ਼ਟ ਹੋ ਜਾਂਦੇ ਹਨ। ਨੰਬਰ 33, ਹਲਦੀ ਤੇ ਸੇਂਧਾ ਨਮਕ ਬਰੀਕ ਪੀਸ ਕੇ ਸਰ੍ਹੋਂ ਦੇ ਤੇਲ ਵਿੱਚ ਮਿਲਾ ਕੇ ਸਵੇਰੇ ਸ਼ਾਮ ਮੰਜਨ ਵਾਂਗ ਕਰੋ, ਦੰਦਾਂ ਦਾ ਦਰਦ ਬੰਦ ਹੋ ਜਾਵੇਗਾ। ਨੰਬਰ 34, ਭੋਜਨ ਤੋਂ ਪਹਿਲਾਂ ਮਿੱਠਾ ਖਾ ਕੇ ਬਾਅਦ ਵਿੱਚ ਖੱਟਾ ਖਾਣ ਨਾਲ ਸ਼ੂਗਰ ਨਹੀਂ ਹੁੰਦਾ। ਦਿਨ ਦੇ ਸਮੇਂ ਪਾਣੀ ਨਾ ਪੀਣ ਨਾਲ ਬੁੱਲ੍ਹ ਕਾਲੇ ਸ਼ੁਰੂ ਹੋਣੇ ਹੋ ਜਾਂਦੇ ਹਨ। ਨੰਬਰ 35, ਸਟ੍ਰਾਬੇਰੀ ਦਾ ਇਸਤੇਮਾਲ ਕਰਨ ਨਾਲ ਦੰਦ ਕੁਦਰਤੀ ਤਰੀਕੇ ਨਾਲ ਸਫੇਦ ਹੋ ਜਾਂਦੇ ਹਨ। ਨੰਬਰ 36, ਹਰ ਰੋਜ਼ ਕੁਝ ਸਮੇਂ ਤੱਕ ਨਹੁੰ ਰਗੜਨ ਨਾਲ ਤੁਹਾਡੇ ਵਾਲ ਹਮੇਸ਼ਾ ਕਾਲੇ ਰਹਿੰਦੇ ਹਨ। ਨੰਬਰ 37, ਮੂੰਹ ਖੋਲ੍ਹ ਕੇ ਸੌਣ ਵਾਲੇ ਲੋਕ ਦਿਮਾਗੀ ਟੈਨਸ਼ਨ ਦੇ ਸ਼ਿਕਾਰ ਨਹੀਂ ਹੁੰਦੇ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਹੋਵੇ।